ਸੰਗਤ ਜੀ, ਜਦੋਂ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਕਲਗੀਧਰ ਪਾਤਸ਼ਾਹ ਪਹੁੰਚੇ ਸਨ, ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਨੇ ਉੱਥੇ ਆ ਕੇ ਪੁੱਛਿਆ, ਕਹਿੰਦੇ ਬਾਲ ਨਜ਼ਰ ਨਹੀਂ ਆ ਰਹੇ, ਸਾਹਿਬਜ਼ਾਦੇ ਨਜ਼ਰ ਨਹੀਂ ਆ ਰਹੇ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਉਸ ਸਮੇਂ ਭਰੇ ਦੀਵਾਨ ਦੇ ਵੱਲ ਉਂਗਲ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਉਹ ਕਈ ਹਜ਼ਾਰ ਕੌਣ ਨੇ? ਕਈ ਹਜ਼ਾਰ ਕੌਣ ਨੇ? ਸਾਡੇ ਵੱਲ ਉਂਗਲ ਕਰਕੇ ਕਿਹਾ ਸੀ ਕਿ ਜੀਵਤ ਕਈ ਹਜ਼ਾਰ, ਸਾਨੂੰ ਆਪਣੇ ਧੀਆਂ ਤੇ ਪੁੱਤਰ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਜਾਨਾਂ ਤੋਂ ਪਿਆਰੇ ਪੁੱਤ ਕੁਰਬਾਨ ਕਰਕੇ ਬਣਾਇਆ। ਹੁਣ ਅਸੀਂ ਆਪਣੇ ਹਿਰਦਿਆਂ ਦੇ ਅੰਦਰ ਝਾਤ ਮਾਰੀਏ ਖਾਂ ਕਿ ਕੀ ਅਸੀਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਧੀਆਂ ਤੇ ਪੁੱਤਰ ਹੋਣ ਦਾ ਜਿਹੜਾ ਫਰਜ਼ ਹੈ ਉਹ ਅਦਾ ਕਰ ਰਹੇ ਹਾਂ ਕਿ ਨਹੀਂ ਕਰ ਰਹੇ? ਕੀ ਅੱਜ ਸਾਡੇ ਬੱਚਿਆਂ ਦੇ ਚਿਹਰੇ ਮੁਹਾਂਦਰੇ ਸਾਹਿਬਜ਼ਾਦਿਆਂ ਦੇ ਨਾਲ ਮਿਲਦੇ ਨੇ? ਕੀ ਅੱਜ ਸਾਡੇ ਬੱਚਿਆਂ ਦੇ ਵਿੱਚੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੂੰ ਉਹਨਾਂ ਦੇ ਪੁੱਤਰ ਨਜ਼ਰ ਆਉਂਦੇ ਨੇ? ਅੱਜ ਵੀ ਜਦੋਂ ਇੱਕ ਸਿੱਖ ਗੁਰੂ ਘਰ ਦੇ ਵਿੱਚ ਆਉਂਦਾ ਹੈ ਨਾ, ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਪੁੱਛਦੇ ਨੇ, ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਆ? ਨਾਲ ਨਹੀਂ ਤੂੰ ਲੈ ਕੇ ਆਇਆ, ਜਾਂ ਫਿਰ ਆਉਂਦਾ ਪਿੱਛੇ ਆ, ਤੈਨੂੰ ਸਿੰਘਾ ਦੇ ਕੇ ਗਿਆ ਸੀ ਫਤਿਹ ਸਿੰਘ ਮੇਰਾ ਕਿੱਥੇ ਆ? ਧੰਨ ਗੁਰੂ ਕਲਗੀਧਰ ਪਾਤਸ਼ਾਹ ਅੱਜ ਵੀ ਪੁੱਛਦੇ ਨੇ, ਅੱਜ ਵੀ ਉਹ ਸਾਡੇ ਬੱਚਿਆਂ ਦੇ ਵਿੱਚੋਂ ਆਪਣੇ ਬੱਚਿਆਂ ਦੇ ਦੀਦਾਰ ਕਰਦੇ ਨੇ। ਪਰ ਹੁਣ ਅਸੀਂ ਆਪਣੇ ਹਿਰਦਿਆਂ ਦੇ ਅੰਦਰ ਝਾਤ ਮਾਰੀਏ ਖਾਂ ਕਿ ਸਾਡੇ ਬੱਚਿਆਂ ਦੇ ਚਿਹਰੇ ਮਹਾਂਦਰੇ, ਕੀ ਸਾਡੇ ਬੱਚਿਆਂ ਨੂੰ ਅਸੀਂ ਗੁਰਸਿੱਖੀ ਵਾਲਾ ਜੀਵਨ ਦੇ ਸਕੇ ਹਾਂ, ਗੁੜ੍ਹਤੀ ਦੇ ਸਕੇ ਹਾਂ ਸਿੱਖੀ ਦੀ? ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਬੈਠੇ ਸਨ। 80 ਸਾਲ ਦੀ ਉਹ ਬਜ਼ੁਰਗ ਮਾਤਾ ਠੰਡੇ ਬੁਰਜ ਦੇ ਵਿੱਚ, ਉਹਨਾਂ ਕੜਕੜਾਉਂਦੀਆਂ ਠੰਡਾਂ ਦੇ ਵਿੱਚ, ਉਹ ਕਕਰੀਲੀਆਂ ਰਾਤਾਂ ਦੇ ਵਿੱਚ ਆਪਣੇ ਸਾਹਿਬਜ਼ਾਦਿਆਂ ਨੂੰ ਗੁਰਸਿੱਖੀ ਵਾਲਾ ਪਾਠ ਪੜ੍ਹਾਉਂਦੇ ਰਹੇ। ਤੇ ਸੰਗਤ ਜੀ, ਹੁਣ ਅੱਜ ਤੇ ਅਸੀਂ ਸੁੱਖ ਆਰਾਮ ਵਾਲਾ ਜੀਵਨ ਬਤੀਤ ਕਰ ਰਹੇ ਹਾਂ ਆਪਣੇ ਘਰਾਂ ਦੇ ਵਿੱਚ, ਤੇ ਅੱਜ ਸਾਨੂੰ ਕੀ ਹੋ ਗਿਆ? ਅੱਜ ਅਸੀਂ ਆਪਣੇ ਬੱਚਿਆਂ ਨੂੰ ਗੁਰਸਿੱਖੀ ਵਾਲਾ ਜਿਹੜਾ ਪਾਠ ਹੈ ਨਾ, ਉਹ ਪੜ੍ਹਾ ਨਹੀਂ ਪਾ ਰਹੇ। ਕਿਤੇ ਨਾ ਕਿਤੇ ਗਲਤੀ ਸਾਡੀ ਹੈ ਕਿ ਜਿਹੜੇ ਸਾਡੇ ਬੱਚੇ ਗੁਰਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਨੇ। ਸੋ ਸੰਭਲ ਗਏ, ਅਜੇ ਵੀ ਮੌਕਾ ਹੈ, ਅਜੇ ਵੀ ਕੁਝ ਨਹੀਂ ਵਿਗੜਿਆ। ਵੇਲਾ ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਹੈ ਕੇਸਗੜ੍ਹ ਦਾ ਵਾਸਤਾ, ਸੁਣਿਓ ਕੇਸਾਂ ਵਾਲਿਓ, ਦਸ਼ਮੇਸ਼ ਦੀ ਇਸ ਦਾਤ ਨੂੰ ਸੰਭਾਲਿਓ, ਸੰਭਾਲਿਓ, ਸੰਭਾਲਿਓ। ਅਜੇ ਵੀ ਮੌਕਾ ਹੈ।